ਅੱਜ ਦੀ ਵੀਡੀਓ ਵਿੱਚ ਆਪਾਂ ਨੈਕਸਟ ਵਾਲੇ MCQs cover ਕਰਾਂਗੇ ਹਿਸਟਰੀ ਦੇ। ਮਹਾਭਾਰਤ ਅਤੇ ਪੁਰਾਣਾਂ ਵਿੱਚ ਭਾਰਤ ਨੂੰ ਕੀ ਨਾਮ ਦਿੱਤਾ ਗਿਆ ਸੀ? ਸਹੀ ਆਪਸ਼ਨ ਜੀ ਭਾਰਤ ਵਰਸ਼। ਈਰਾਨੀਆਂ ਨੇ ਭਾਰਤ ਨੂੰ ਕੀ ਨਾਮ ਦਿੱਤਾ ਸੀ? ਸਹੀ ਆਪਸ਼ਨ ਜੀ ਹਿੰਦੂ। ਯੂਨਾਨੀਆਂ ਨੇ ਭਾਰਤ ਨੂੰ ਕੀ ਨਾਮ ਦਿੱਤਾ ਸੀ? ਸਹੀ ਆਪਸ਼ਨ ਜੀ ਇੰਡਸ। ਭਾਰਤ ਦੀ ਹਿੰਦੂ ਸ਼ਬਦ ਦੀ ਵਰਤੋਂ ਕਿਸ ਪਵਿੱਤਰ ਗ੍ਰੰਥ ਵਿੱਚ ਕੀਤੀ ਗਈ ਹੈ? ਸਹੀ ਆਪਸ਼ਨ ਹੈ ਜੀ ਬਾਈਬਲ। ਮੱਧਕਾਲ ਵਿੱਚ ਭਾਰਤ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ? ਸਹੀ ਆਪਸ਼ਨ ਜੀ ਹਿੰਦੁਸਤਾਨ। ਅੰਗਰੇਜ਼ਾਂ ਅਤੇ ਦੂਜੇ ਹੋਰ ਯੂਰਪੀਅਨਾਂ ਨੇ ਭਾਰਤ ਨੂੰ ਕੀ ਨਾਮ ਦਿੱਤਾ ਸੀ? ਸਹੀ ਆਪਸ਼ਨ ਹੈ ਜੀ ਇੰਡੀਆ। ਨੈਕਸਟ ਆਪਣੇ ਕੋਲ ਸਹੀ ਮਿਲਾਨ। ਯੂਨਾਨੀ ਕਾਹਦੇ ਨਾਲ ਮੈਚ ਹੋਣਗੇ? ਇੰਡਸ, ਬਾਈਬਲ, ਹੋਡੂ, ਮੱਧਕਾਲ, ਹਿੰਦੁਸਤਾਨ, ਮਹਾਭਾਰਤ, ਭਾਰਤਵਰਸ਼। ਇਸ ਵਿੱਚ ਆਪਾਂ 31 ਤੱਕ MCQs cover ਕੀਤੇ ਨੇ ਹਿਸਟਰੀ ਦੇ, Punjab history ਦੇ। ਇਹਦੇ ਨਾਲ ਦੀਆਂ ਪਹਿਲਾਂ ਵੀ ਆਪਾਂ ਬਹੁਤ ਸਾਰੀ ਸ਼ਾਰਟਸ ਵੀਡੀਓ ਅਪਲੋਡ ਕਰ ਚੁੱਕੇ ਹਾਂ। ਅਗਰ ਤੁਸੀਂ ਪਹਿਲਾਂ ਵਾਲੇ ਜੋ MCQs check ਕਰਨਾ ਚਾਹੁੰਦੇ ਹੋ ਪ੍ਰਾਚੀਨ ਭਾਰਤ ਦੇ ਬਾਰੇ, ਤੁਸੀਂ ਚੈੱਕ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.